ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਅੱਜ ਦੀ ਵੀਡੀਓ ਪਿੰਡ ਸੁੱਖੇ ਵਾਲਾ, ਤਹਿਸੀਲ ਜੀਰਾ ਤੇ ਜ਼ਿਲ੍ਹਾ ਫਿਰੋਜ਼ਪੁਰ ਦੀ ਹੈ। ਅੱਜ ਬਾਈ ਦੇ 6 ਨਗ ਸੇਲ ਨੇ। ਬਾਕੀ ਦੀ ਜਾਣਕਾਰੀ ਆਪਾਂ ਬਾਈ ਤੋਂ ਲੈਂਦੇ ਆ, ਪੁੱਛਦੇ ਆ ਕਿ ਦੁੱਧ ਵਾ ਦਾ ਕਿੰਨਵਾਂ ਸੂਆ। ਆਜੋ ਜੀ।
ਹਾਂਜੀ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਪ੍ਰੀਤਮ ਸਿੰਘ ਕਲੇਰ, ਪਿੰਡ ਸੁੱਖੇ ਵਾਲਾ ਜੀ।
ਠੀਕ ਹੈ ਜੀ, ਜ਼ਿਲ੍ਹਾ ਜੀ?
ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਜੀਰਾ ਜੀ।
ਠੀਕ ਆ ਜੀ। ਅੱਜ ਤੁਹਾਡੇ 5 ਨਗ ਸੇਲ ਨੇ, ਇੱਕ ਨੰਬਰ ਤੋਂ ਸ਼ੁਰੂ ਕਰ ਲੈਨੇ, ਇਹਦੀ ਕੀ ਡਿਟੇਲ ਆ ਜੀ?
ਪਹਿਲਣ ਵੈੜ ਸੂਣ ਵਾਲੀ ਹੈ ਬਾਈ ਜੀ ਇਹ।
ਠੀਕ ਹੈ ਜੀ।
ਹਾਂਜੀ।
ਮੂੰਹੋਂ ਕਿੰਨੇ ਦੰਦ ਆ ਜੀ?
ਮੂੰਹ ਦੇਖਿਆ ਨਹੀਂ।
ਠੀਕ ਹੈ ਜੀ।
ਹਾਂਜੀ।
ਪਹਿਲਣ ਵੈਣ ਸੂਣ ਵਾਲੀ ਆ ਜੀ, ਤੋਰ ਕੇ ਦਿਖਾ ਦਿਓ ਜੀ।
ਖੋਲੀ ਬਾਈ।
ਥਣ ਦੇਖ ਸਕਦੇ ਹੋ ਜੀ, ਸੋਹਣਾ ਮੁੱਠੀ ਵਾਲਾ ਥਣ ਲੱਗਿਆ ਵਾ ਜੀ। ਕੱਦ ਕਾਠ ਵੱਲੋਂ ਬਹੁਤ ਉੱਚੀ ਲੰਮੀ ਜੀ। ਲਿਆਓ ਜੀ ਵਾਪਸ। ਬਾਈ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਹੈ, ਜਿਹੜੇ ਵੀਰ ਨੇ ਕਨੈਕਟ ਕਰਨਾ ਹੋਵੇ ਬਾਈ ਨਾਲ ਕਰ ਸਕਦਾ ਜੀ। ਬੰਦ ਹੋ ਜੀ। ਕਿੰਨੇ ਦਿਨਾਂ ਦੀ ਕੱਚੀ ਹੈ ਜੀ?
ਇਹ ਤਕਰੀਬਨ ਹਫ਼ਤਾ ਲੈ ਜਾਊ ਬਾਈ ਜੀ ਇਹ।
ਇੱਕ ਹਫ਼ਤੇ ਦੀ ਕੱਚੀ ਹੈ, ਦੇਖ ਸਕਦੇ ਹੋ ਜੀ। ਇੱਕ ਹਫ਼ਤੇ ਤੱਕ ਥਣ ਲੇਵਾ ਬਹੁਤ ਸੋਹਣਾ ਬਣਾ ਜੂਗੀ ਜੀ, ਦੇਖ ਸਕਦੇ ਹੋ। ਕੀ ਡਿਮਾਂਡ ਹੈ ਜੀ ਇਹਦੀ?
ਇਹਦਾ 45,000 ਰੁਪਏ।
45,000 ਰੁਪਇਆ ਡਿਮਾਂਡ ਜੀ, ਮਾਨਤਾਨ ਹੋ ਜਾਊਗਾ ਜੀ?
ਹਾਂਜੀ, ਹੋ ਜੂ ਬਾਈ ਜੀ, ਹੋ ਜੂ।
ਠੀਕ ਹੈ ਜੀ। 2 ਨੰਬਰ ਜੀ, ਇਹਦੀ ਕੀ ਡਿਟੇਲ ਹੈ ਜੀ?
ਇਹ ਚੌਥੇ ਸੂਏ ਸੂਣ ਵਾਲੀ ਹੈ ਜੀ।
ਠੀਕ ਹੈ ਜੀ।
ਦੁੱਧ ਇਹ 24-25 ਕਿਲੋ ਚਵਾ ਜਾਂਦੀ ਬਾਈ ਜੀ।
ਠੀਕ ਹੈ ਜੀ।
ਹਾਂਜੀ, ਚੌਥਾ ਸੂਆ ਸੂਣ ਵਾਲੀ ਹੈ, ਹਜੇ ਇਹਦੇ 10 ਦਿਨ ਪਏ ਆ।
10 ਦਿਨਾਂ ਦੀ ਕੱਚੀ ਹੈ ਜੀ।
ਖੋਲੀ ਬਾਈ ਨੂੰ।
ਚੌਥੇ ਸੂਏ ਸੂਣਾ ਗਾਂ ਨੇ, ਦੇਖ ਸਕਦੇ ਹੋ। ਥਣਾਂ ਦੀ ਕੁਆਲਿਟੀ ਬਹੁਤ ਸੋਹਣੀ ਜੀ, ਚਾਰੇ ਵਿੱਥੀ ਤੇ ਇੱਕੋ ਜਿਹੇ ਮੁੱਠੀ ਵਾਲੇ ਥਣ ਨੇ ਜੀ।
ਨਹੀਂ ਜੀ ਨਹੀਂ, ਸਾਲਾ ਚੱਕਿਆ ਪਤਾ ਨਹੀਂ ਕੌਣ
ਤੋਰਾ ਤੁਸੀਂ ਦੇਖ ਸਕਦੇ ਹੋ ਜੀ।
ਹਾਂ, ਸਾਲਾ
ਤੀਜੇ ਸੂਏ 24-25 ਕਿਲੋ ਦੁੱਧ ਦਿੱਤਾ ਜੀ ਗਾਂ ਨੇ। 10 ਦਿਨਾਂ ਦੀ ਕੱਚੀ, ਲਿਆਓ ਜੀ ਵਾਪਸ। ਹਜੇ ਲੇਵੇ 'ਚ ਬਹੁਤ ਢਿੱਲਾਂ ਪਈਆਂ ਨੇ, ਦੇਖ ਸਕਦੇ ਹੋ। ਸੋਹਣਾ ਅੰਡਰ ਤਿਆਰ ਕਰੂਗੀ ਜੀ। ਬੰਦ ਹੋ ਜੀ। ਇਹਦੀ ਕੀ ਡਿਮਾਂਡ ਹੈ ਜੀ?
ਇਹਦਾ 35,000 ਰੁਪਏ ਜੀ।
35,000 ਰੁਪਈਆ ਜੀ। 3 ਨੰਬਰ ਸੋਹਣੀ ਜਰਸੀ ਜੀ, ਇਹਦੀ ਕੀ ਡਿਟੇਲ ਹੈ ਜੀ?
ਇਹ ਦੂਜੇ ਸੂਏ ਸੂਣ ਵਾਲੀ ਹੈ ਜੀ।
ਠੀਕ ਹੈ ਜੀ। ਪਹਿਲੇ ਸੂਏ ਕਿੰਨੇ ਕਿਲੋ ਦੁੱਧ ਦਿੱਤਾ ਜੀ?
ਪਤਾ ਨਹੀਂ ਬਾਈ ਜੀ, ਮੁੱਲ ਲਿਆਂਦੀ, ਆਪਾਂ ਵੀ ਝੂਠ ਮਾਰੀਏ ਕੋਈ ਪਤਾ ਨਹੀਂ।
ਠੀਕ ਹੈ, ਬਾਈ ਦਾ ਵਪਾਰ ਦਾ ਕੰਮ ਹੈ ਜੀ, ਪਸ਼ੂ ਆਉਂਦੇ ਜਾਂਦੇ ਰਹਿੰਦੇ ਆ ਰੂਟੀਨ 'ਚ ਜੀ।
ਖੋਲੀ ਬਾਈ ਨੂੰ। ਬੜੀ ਨਰਮੀ ਨਾ ਕਰਿਓ।
ਕਿੰਨਾ ਟਾਈਮ ਰਹਿੰਦਾ ਜੀ ਸੂਣ 'ਚ ਜੀ?
ਬਸ 5-4 ਦਿਨ ਹੀ ਹੈ ਜੀ।
5-4 ਦਿਨਾਂ ਦੀ ਕੱਚੀ ਹੈ ਜੀ।
ਹਾਂਜੀ।
ਥਣ ਦੇਖ ਸਕਦੇ ਹੋ ਬਹੁਤ ਸੋਹਣੇ, ਚਾਰੇ ਥਣ ਇੱਕੋ ਜਿਹੇ ਵਿੱਥੀ ਤੇ ਲੱਗੇ ਹੋਏ ਨੇ ਜੀ। ਅੰਡਰ ਕੁਆਲਿਟੀ ਬਹੁਤ ਸ਼ਾਨਦਾਰ ਹੈ ਜੀ। ਹਜੇ 5-6 ਦਿਨਾਂ ਦੀ ਕੱਚੀ ਹੈ ਦੋਸਤੋ।
ਲੈ ਆਓ ਜੀ ਵਾਪਸ। ਕਿੰਨੇ ਦੁੱਧ ਦੀ ਉਮੀਦ ਆ ਜੀ, ਕਿੰਨਾ ਚਵਾਜੂ ਇਹ ਸੂਏ ਜੀ?
14-15 ਕਿਲੋ ਚਵਾ ਜੂ।
14-15 ਕਿਲੋ ਦੁੱਧ ਦੀ ਉਮੀਦ ਆ ਜੀ। ਅੰਡਰ ਕੁਆਲਿਟੀ ਬਹੁਤ ਸ਼ਾਨਦਾਰ ਹੈ ਜੀ ਗਾਂ ਦੀ। ਇਹਦੀ ਕੀ ਡਿਮਾਂਡ ਆ ਜੀ?
ਇਹਦਾ 33,000 ਰੁਪਈਆ ਜੀ।
33,000 ਰੁਪਿਆ ਡਿਮਾਂਡ ਆ ਜੀ ਇਹਦੀ। 4 ਨੰਬਰ ਜੀ।
ਇਹ ਪਹਿਲਾ ਸੂਆ ਸੂਣ ਵਾਲੀ ਵੈੜ, ਚਾਰ ਦੰਦ ਆ ਜੀ।
ਮੂੰਹੋਂ ਚਾਰ ਦੰਦ ਜੀ, ਪਹਿਲਾ ਸੂਆ ਸੂਣਾ, ਦੇਖ ਸਕਦੇ ਹੋ। ਕਿੰਨੇ ਟਾਈਮ ਦੀ ਕੱਚੀ ਹੈ ਵੀ?
ਬਸ 2 ਤੋਂ 4 ਦਿਨ ਤਿਆਰੀ ਹੈ ਜੀ।
ਇਹ ਤਿਆਰ ਹੀ ਹੈ, 2-4 ਦਿਨ ਲਊਗੀ। ਸੋਹਣਾ ਥਣ ਲੱਗਿਆ ਵਾ ਜੀ। ਲਿਆਓ ਜੀ ਵਾਪਸ। ਮੂੰਹੋਂ ਚਾਰ ਦੰਦ ਆ। ਲੇਵਾ ਤੁਸੀਂ ਦੇਖ ਸਕਦੇ ਹੋ ਜੀ, ਕਰਮਾਂ ਵਾਲੀ ਨੇ ਬਹੁਤ ਵਧੀਆ ਕੱਢਿਆ ਜੀ। ਇਹਦੀ ਕੀ ਡਿਮਾਂਡ ਆ ਜੀ?
ਇਹਦਾ 28,000 ਰੁਪਈਆ ਜੀ।
28,000 ਰੁਪਿਆ ਡਿਮਾਂਡ ਆ ਜੀ ਇਹਦੀ। ਬਾਕੀ ਬਾਈ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਹੋ ਜੀ। 5 ਨੰਬਰ ਜੀ।
ਪਰਲੀ ਬੱਚੀ ਵੀ ਤੋਰਦੀ ਬਾਈ, ਤੋਰ। ਇਹ ਦੂਜੇ ਸੂਏ ਸੂਣ ਵਾਲੀ ਹੈ ਜੀ।
ਦੂਜੇ ਸੂਏ ਸੂਣਾ ਜੀ। ਪਹਿਲੇ ਸੂਏ ਕਿੰਨੇ ਕਿਲੋ ਦੁੱਧ ਦਿੱਤਾ ਜੀ ਇਹਨੇ?
ਮੁੱਲ ਦੀ ਆ ਬਾਈ, ਪਤਾ ਨਹੀਂ ਕੀ ਚਵਾਇਆ, ਆਪਾਂ ਤਾਂ ਇਦਾਂ ਹੀ ਲਿਆਂਦੀ ਗੱਭਣ।
ਠੀਕ ਆ ਜੀ। ਕਿੰਨੇ ਟਾਈਮ ਦੀ ਕੱਚੀ ਹੈ ਵੀ?
ਇਹਦੇ 15 ਦਿਨ ਪਏ ਆ ਜੀ।
15 ਦਿਨਾਂ ਦੀ ਕੱਚੀ ਆ ਜੀ। ਪਹਿਲੇ ਹਾਂ ਦੂਜੇ ਸੂਏ ਸੂਣਾ ਜੀ ਗਾਂ ਨੇ। ਥਣ ਦੇਖ ਸਕਦੇ ਹੋ ਜੀ, ਬਹੁਤ ਸੋਹਣਾ ਲੱਗਿਆ ਵਾ ਜੀ, ਮੁੱਠੀ ਵਾਲਾ ਥਣ ਲੱਗਿਆ ਜੀ। ਲੈ ਆਓ ਜੀ ਵਾਪਸ। ਕ੍ਰੋਸ ਬਰੀਡ ਦੀ ਗਾਂ ਜੀ। ਮੂੰਹ ਮੱਥਾ ਤੁਸੀਂ ਵੇਖ ਸਕਦੇ ਹੋ। ਬੰਦ ਬੰਦ ਹੋ ਜੀ।
ਚੱਲ ਬਾਕੀ ਠੰਡੀ ਸੀਲ ਆ, ਉਦਾਂ ਦੀ ਕੋਈ ਗੱਲ ਨਹੀਂ।
ਠੀਕ ਆ ਜੀ।
ਦੋਗਲਾਂ ਦਾ ਠੰਡੀ ਬਹੁਤ ਹੈ।
ਗਾਂ ਪੂਰੀ ਠੰਡੀ ਸੀਲ ਆ ਜੀ। ਇਹਦੀ ਕੀ ਡਿਮਾਂਡ ਆ ਜੀ?
ਇਹਦਾ 21,000 ਰੁਪਈਆ ਜੀ।
21,000 ਰੁਪਿਆ ਡਿਮਾਂਡ ਆ ਜੀ। ਬਾਕੀ ਜਿਹੜੇ ਰੇਟ ਬਾਈ ਵੱਲੋਂ ਕੀਤੇ ਗਏ ਕੋਈ ਫਿਕਸ ਨਹੀਂ, ਮੌਕੇ ਤੇ ਮਾਣ ਤਾਨ ਜ਼ਰੂਰ ਕੀਤਾ ਜਾਊਗਾ ਜੀ। ਵੱਛੀ ਜੀ।
ਇੱਕ ਵੱਛੀ ਹੈ 6 ਮਹੀਨੇ ਦੀ।
6 ਨੰਬਰ ਤੇ ਵੱਛੀ, ਸੋਹਣੀ ਜਰਸੀ ਵੱਛੀ ਜੀ। 6 ਮਹੀਨੇ ਉਮਰ ਆ ਜੀ ਇਹਦੀ। ਮੂੰਹ ਮੱਥਾ ਤੁਸੀਂ ਦੇਖ ਸਕਦੇ ਹੋ, ਪੰਜਾਬ ਵਾਲੀ ਜਰਸੀ
ਥਣ ਚਾਰ ਹੀ ਹੈ ਜੀ, ਕੋਈ ਵਾਧੂ ਥਣ ਨਹੀਂ ਲੱਗਾ।
ਦੇਖ ਸਕਦੇ ਹੋ। ਸ਼ਾਈਨਿੰਗ ਦੇਖ ਸਕਦੇ ਹੋ ਵੱਛੀ ਦੀ, ਬਹੁਤ ਸ਼ਾਨਦਾਰ ਜੀ ਮੂੰਹ ਮੱਥਾ। ਇਹਦੀ ਕੀ ਡਿਮਾਂਡ ਆ ਜੀ?
ਇਹਦਾ 3500 ਰੁਪਈਆ ਜੀ।
3500 ਰੁਪਿਆ ਡਿਮਾਂਡ ਆ, ਬਾਈ ਨੇ ਦੇਣ ਲੈਣ ਵਾਲਾ ਪ੍ਰਾਈਸ ਕੀਤਾ। ਜਿਹੜੇ ਵੀਰ ਨੂੰ ਵੱਛੀ ਪਸੰਦ ਆਉਂਦੀ ਆ, ਬਾਈ ਨਾਲ ਕਨੈਕਟ ਕਰ ਸਕਦਾ ਜੀ। ਬਾਕੀ ਇੱਕ ਵੀਰਾਂ ਨੂੰ ਬੇਨਤੀ ਹੈ, ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਦਬਾ ਲਓ ਜੀ। ਧੰਨਵਾਦ ਜੀ।